ਅਗਾੜੀ ਪਿਛਾੜੀ ਨੀਲੇ ਘੋੜੇ ਦੀ, ਗਰਦਾਂ ਗਈਆਂ ਅਸਮਾਨ, ਚੰਦੋਂ ਗੁਲਾਬ ਚੰਦ ਸੂਰ ਦੀਆਂ ਰਸਮਾਂ, ਰਾਣਾ ਸਾਹਿਬ ਦੀ ਜੋਤ ਸਹੀ ਨਾ ਜਾ। ਸਿਰ ਮੁੰਡਾਸਾ ਰਾਣਾ ਸਾਹਿਬ ਦੇ ਸਾਲਾਂ ਦਾ ਸੋਨਾ, ਸੋਨੇ ਦੀਆਂ ਕਲਗੀਆਂ ਨਾਲ ਰਾਣਾ ਸਾਹਿਬ ਦੇ ਗਲ ਵਿੱਚ ਫਿਰਦੇ ਕਾਲੇ ਨਾਗ, ਜਿਹੜਾ 18ਵੀਂ ਕੁਲ ਦਾ ਕਾਲ ਹੈ, ਜਿਹਦਾ ਡੰਗ ਮਾਰਿਆ ਬੰਦਾ ਪਾਣੀ ਦਾ ਘੁੱਟ ਨਹੀਂ ਮੰਗਦਾ, ਉਹ ਜਾਹਰ ਪੀਰ ਦੇ ਗਲ ਵਿੱਚ ਫਿਰ ਰਿਹਾ। 18 ਕੁਲਾਂ ਤਮਾਮ ਜਾਹਰ ਪੀਰ ਦੇ ਵੱਸ ਹੈ। ਰਾਜੇ ਜੈਮਲ ਦਾ ਦਰਬਾਰ ਲੱਗਿਆ ਹੋਇਆ, ਮੀਆਂ ਬਾਦਸ਼ਾਹ ਦਰਬਾਰ ਵਿੱਚ ਹਾਜ਼ਰ ਹੈ। ਉਧਰ ਰਾਣਾ ਪਰਿਵਾਰ ਬੈਠਾ, ਉਧਰ ਮਹਾਂ ਬਾਦਸ਼ਾਹ ਰਾਜੇ ਜੈਮਲ ਨੂੰ ਕੀ ਕਹਿੰਦੀ ਹੈ? ਕਹਿੰਦੀ, ਰਾਣਾ ਸਾਹਿਬ, ਰਾਜਨ ਸਾਹਿਬ, ਮੇਰੀ ਸੁਣੋ ਜਰਾ ਗੱਲਬਾਤ। ਕਹਿੰਦਾ, ਰਾਣੀ ਹੁਕਮ ਕਰ, ਕੀ ਕਹਿਣਾ ਚਾਹਨੀ ਹੈ? ਉਧਰ ਰਾਣੀ ਕੀ ਕਹਿੰਦੀ ਹੈ ਰਾਜੇ ਜੈਮਲ ਨੂੰ? ਕਹਿੰਦੀ, ਮਹਾਰਾਜ, ਬਹੁਤ ਅਰਸਾ ਹੋ ਗਿਆ ਸਾਡੀ ਸ਼ਾਦੀ ਹੋਈ ਨੂੰ, ਉਧਰ ਸਾਡੇ ਖੇਡਿਆ ਨਾ ਗੋਦੀ ਵਿੱਚ ਲਾਲ। ਰਾਜਨ ਸਾਹਿਬ, ਕੋਈ ਐਸਾ ਕਰਮ ਹੋਵੇ, ਕੋਈ ਸਿਆਣੇ ਪੰਡਤ ਨੂੰ ਬੁਲਾਈਏ, ਬੁਲਾਈਏ ਮਹਿਲਾਂ ਦੇ ਬਾਹਰ, ਜੋਤਸ਼ ਲਵਾਈਏ ਇੱਕ ਵਾਰੀ ਪੰਡਤ ਦਾ, ਜੋ ਪੰਡਤ ਜੋਤਸ਼ ਲਾ ਕੇ ਇੱਕ ਵਾਰੀ ਦੱਸੇ, ਜਰਾ ਪਤਾ ਕਰੀਏ। ਉਧਰ ਰਾਜਨ ਦਾ ਹੁਕਮ ਕੀ ਕਹਿੰਦਾ ਰਾਜਨ ਵਜ਼ੀਰ ਸਾਹਿਬ ਨੂੰ? ਕਹਿੰਦਾ, ਵਜ਼ੀਰ ਸਾਹਿਬ, ਕਹਿੰਦਾ, ਹਾਂ ਹੁਕਮ ਮਹਾਰਾਜ। ਕਹਿੰਦਾ, ਸਿਆਣੇ ਪੰਡਤ ਨੂੰ ਬੁਲਾ, ਟੀਕਾਕਾਰੀ ਪੰਡਤ ਹੋਵੇ, ਉਹ ਬੁਲਾ ਦੇ ਰਾਜ ਦੁਆਰ। ਕਹਿੰਦਾ, ਟੀਕਾਕਾਰੀ ਪੰਡਤ ਨੂੰ ਬੁਲਾ, ਜਿਹੜਾ ਗਿਆਤਾ ਦਾ ਧਿਆਨ ਹੋਵੇ, ਉਧਰ ਚਾਰ ਵੇਦ ਦਾ ਜਿਹੜੇ ਜਾਣਕਾਰ ਹੋਵੇ, ਉਹ ਪੰਡਤ ਨੂੰ ਬੁਲਾ, ਆ ਜਾਵੇ ਰਾਜਨ ਸਾਹਿਬ ਦੇ ਪਾਸ। ਉਧਰ ਵਜ਼ੀਰ ਨੇ ਹੁਕਮ ਕੀਤਾ ਪੰਡਤ ਨੂੰ, ਆ ਗਿਆ ਰਾਜੇ ਜੈਮਲ ਦੇ ਪਾਸ, ਚਰਨ ਬੰਦਨਾ ਕਰਦਾ।